ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਦੇ ਵਲੌਗ ਵਿੱਚ ਦਿਖਾਵਾਂ ਤੁਹਾਨੂੰ ਮੇਰੇ ਯਾਰ ਦਾ ਹੈਪੀ ਬਰਥਡੇ, ਜਨਮ ਦਿਨ ਆ ਉਹਦਾ ਅੱਜ। ਸਾਰੇ ਦੁਆਵਾਂ ਦੇ ਉਹਨੂੰ, ਵਿਸਾਂ ਕਰਿਓ ਕਿ ਉਹਦੀ ਲੰਮੀ ਉਮਰ ਹੋਵੇ। ਬਾਕੀ ਆ ਰਿਹਾ ਸਾਨੂੰ ਉਹ ਲੈਣ, ਅਸੀਂ ਜਾਵਾਂਗੇ ਹੋਟਲ ਦੇ ਵਿੱਚ ਸੈਲੀਬ੍ਰੇਟ ਕਰਨ।
ਮਿਲਦੇ ਆ ਤੁਹਾਨੂੰ ਲੌਂਗੋਵਾਲ।
ਮਿਲਦੇ ਹਾਂ ਲੌਂਗੋਵਾਲ। ਬਰਥਡੇ ਵਾਲਾ ਮੁੰਡਾ ਆ ਗਿਆ ਬਲੌਗ। ਹਾਂਜੀ, ਬਰਥਡੇ ਵਾਲਾ ਮੁੰਡਾ ਆ ਗਿਆ। ਆਹ ਮੁੰਡੇ ਦਾ ਜਨਮ ਦਿਨ ਆ। Happy birthday ਬਾਈ।
Thank you ਬਈ।
ਕਿਵੇਂ ਆ?
ਠੀਕ ਆ, ਆਇਆ ਕਿੱਧਰ ਗਿਆ?
ਲੈ, Happy birthday.
Thank you ਬਈ।
ਕਿੱਥੇ ਜਾਵਾਂਗੇ?
ਆ ਆ ਲੌਂਗੋਵਾਲ।
ਠੀਕ ਹੈ ਜੀ, ਸਾਰੇ ਵਿਸ਼ ਕਰਿਓ ਬਾਈ ਨੂੰ, ਜਨਮ ਦਿਨ ਹੈ ਇਹਦਾ। ਮਿਲਦੇ ਆ ਤੁਹਾਨੂੰ ਅਗਲੇ ਸ਼ਾਟ 'ਚ। ਹਾਂ ਜੀ, ਦੋ ਬੰਦੇ ਹੋਰ ਜੁੜ ਗਏ ਨਾਲ। ਆ ਦੋ ਬੰਦੇ ਹੋਰ ਜੁੜ ਗਏ ਨਾਲ। ਮੂੰਹ ਨਾ ਲੱਗੋ ਬਾਈ।
ਆ ਤੁਹਾਡਾ ਰਿਸ਼ਤੇਦਾਰ ਹੈ ਜੁੱਟਾ ਗਾਉਂ ਕਿੱਥੋਂ ਆਏ?
ਇਹ ਕੌਣ ਆ? ਆਹ ਇਹ ਇੱਥੋਂ ਹੀ ਆ, ਸ਼ੇਰੋਂ ਤੋਂ ਆ।
ਹਾਂ, ਆਏ ਤਾਂ ਜਹਾਨ ਦੇ ਨੇ।
ਜਾਣਦਾ ਨਹੀਂ। ਇੱਕ ਆਰਡਰ ਕਰਾਇਆ ਹੋਇਆ ਸੀ ਮੁੰਡੇ ਨੇ ਨਾ, ਕੱਲਾ ਕੱਲਾ ਸ਼ਾਟ।
ਜਾ ਯਾਰ, ਆਰਡਰ ਕਿੱਥੇ ਕਰਾਇਆ ਮੈਂ? ਲੈ
ਕਿੱਥੇ ਆਈ ਕੇਕ?
ਹੋਰ ਨਹੀਂ ਕਹਿੰਦਾ ਹੋਰ ਬਈ ਐਂਡ ਤਾਂ ਚਾਰ ਨੇ
ਹੁਣ ਆਇਆਗਾ, ਕਿੱਧਰ ਮੁੜ ਗਿਆ ਤੂੰ ਰਾਹ ਚ?
ਬਸ ਠੀਕ ਹੈ, ਕਰ ਦੋ ਭਾਈ।
ਨਾ ਮਿਲੇਗਾ।
ਕਦੋਂ? ਮੈਂ ਤਾਂ ਆਨਲਾਈਨ ਹੀ ਨਹੀਂ ਹੋਇਆ।
ਉਹ ਖਾਸ ਦਿਨ ਹੋ ਗਿਆ ਉਹਦਾ ਹੀ ਕੀਤਾ ਸੀ।
ਪਹੁੰਚ ਗਏ ਰੈਸਟੋਰੈਂਟ 'ਚ, ਟੀਮਾਂ ਵੀ ਪਹੁੰਚ ਗਈਆਂ।
ਮੁੱਤਰਨ
ਲਾ
ਹੋਰ ਵੀ ਮੁੰਡਾ ਕੱਟਦੇ ਕੇਕ ਹੁਣ।
ਖੋਲੋ ਵੀ।
ਖੋਲ ਬਾਈ, ਖੋਲ ਕੇਕ।
ਕਿੰਨਾ ਕੁ ਟਾਈਮ ਲੱਗੂ?
ਲਵਾਏ
ਹਾਂ, ਇਹ ਕਰਨਾ ਨਹੀਂ ਫਿਰ
ਹੈਂ, ਪਹੁੰਚ ਗਏ ਜੀ।
ਆਉਂਦਾ ਨਹੀਂ ਕਹਿੰਦਾ ਆਉਣਾ, ਕਹਿੰਦਾ ਕੀ ਕੱਟ ਲਓ।
ਆਈ ਲਵ ਦਿੱਲੀ ਬਰਗਰ ਹੱਬ ਚ ਆਏ ਆ ਮਨਾਉਣ
ਆ ਜਾ,
ਕੇਕ ਤਾਂ ਕੱਲ ਅਸੀਂ ਦਮ ਲੈ ਲੈ ਖਾਦਾ।
ਬਰਥਡੇ। ਕੱਟ ਦੋ ਕੇਕ। ਉਹ ਤੇਰਾ ਜਨਮ ਦਿਨ ਆ, ਉਹ ਤੂੰ ਕੱਟੀ ਜਾਂਦਾ।
ਮੈਂ ਖਵਾਉਂਗਾ ਕੱਟ ਕੇ ਗੱਲ ਕਰ।
ਅੱਛਾ, ਪਹਿਲਾਂ ਉਹ ਤੋਂ ਤਾਂ ਕਟਾ ਦੇ ਕੇਕ ਲੇਡੇ ਤੋਂ।
ਓਏ ਸਾਡੀ ਤਾਂ ਇੱਕ ਗੱਲ ਹੀ ਆ ਬਸ।
Happy birthday to you, happy birthday to you, happy birthday to you. ਥੋੜਾ ਥੋੜਾ ਇੱਧਰ ਨੂੰ ਹੋ ਜਾਓ, ਮੈਨੂੰ ਲੱਗਦਾ ਮੈਂ ਕੈਮਰੇ 'ਚ ਨਹੀਂ ਆ ਰਿਹਾ।
ਲੈ ਵੀ
Happy birthday to you,
ਜਾ ਕੇ ਖਵਾ ਦਈਏ ਪਰ
Happy birthday to you. Hello
happy birthday to you.
ਹਾਈਡੀ,
ਲੈ ਵੀ ਪ੍ਰਿੰਸਿਆ, ਕਰਦੇ ਕੰਮ ਜਦ ਨੂੰ ਆ ਕਰੀਮ ਹੀ ਹੋਣਾ ਹੈ
ਕਿਵੇਂ? ਮੈਂ ਤਾਂ ਮਾੜਾ ਗਿਆ ਹੋਇਆ ਸੀਗਾ, ਮੈਂ ਨਹੀਂ ਲਿਆ।
ਕੋਈ। ਹੈਪੀ ਬਰਥਡੇ ਟੂ you.
ਘਰੇ ਪਈ ਹੋਊਗੀ ਕੋਈ, ਫੇਰ ਤੁਹਾਨੂੰ ਦਿਖਾ ਦਿੰਦਾ।
ਸਤਨਾਮ ਆਇਆ ਤੂੰ। Happy birthday to you. ਚਲ ਬੋਲ ਬੋਲ ਬੋਲ। Happy birthday to you, happy birthday.
Birthday to you.
ਹਾਂ ਜੀ, ਕਿਵੇਂ ਮਾੜੇ ਭੈਣੇ ਕੇਕ ਨੂੰ ਦੇਖੋ। ਬਰਥਡੇ ਵਾਲਾ ਮੁੰਡਾ ਵੀ ਖੁਦ ਕਿਵੇਂ ਮਾਰ ਰਿਹਾ ਕੇਕ ਨੂੰ। ਕਰਦੀ ਜੀ ਕੱਢ ਰੱਖਿਆ ਕੇਕ ਦੀ। ਮੇਰੇ ਵਾਸਤੇ ਵੀ ਛੱਡ ਦੋ ਯਾਰ।
ਆਇਆ ਬਈ।
ਜਦ ਥੋੜੂ ਲੈਣ ਜਾਣਾ ਬਸ, ਉਹ ਲੱਗਿਆ ਰਹਿਣ ਦੇ, ਗੋਰਾ ਹੋ ਜਾਏਗਾ। ਕਰੀਮ ਇਹ ਦੂਜੀ ਹੁੰਦੀ ਆ।
ਚਲ ਆ ਜਾਓ, ਆ ਜਾ ਯਾਰ ਬਿਮਾਰੀ।
ਉੱਠ ਖੜ, ਮੈਂ ਖਾ ਕੇ ਕੇਕ ਕਿਵੇਂ ਬੈਠਾ ਕਠਾਈਏ
ਮਾ ਉਰੀ
ਆ ਬੈਠਣਾ ਬਾਈ ਯਾਰ ਦੋ ਜਣੇ ਹਨਾ ਹੈ।
ਕਿ ਜੇਸੀਬੀ ਮੰਗਾਈ। ਗਰਾਏ ਨਹੀਂ ਹੈਗੇ, ਮੈਂ ਹੈਲਪ ਆਏਗੀ। ਖਾ ਕੇ ਕੇਕ ਦੇ ਕਿਵੇਂ ਡਿੱਗੇ ਪਏ ਨੇ।
ਆ ਜਾ, ਆ ਜਾ।
ਅਜੇ ਬਰਗਰਾਂ ਦੀ ਵੇਟ ਚ ਆ। ਹੋ ਗਿਆ, ਹੁਣ ਪਹੁੰਚਿਆ ਇਹ ਬੰਦਾ, ਲੇਟ ਹੋ ਗਿਆ। ਠੀਕ ਆ, ਠੀਕ ਆ।
ਆਪਣੀ ਕੀ ਵਧੀਆ ਗਈ।
ਕਿੱਟ ਜੀ ਨਾਲ ਹੀ ਚੱਕੀ ਫਿਰਦਾ, ਲੇਟ ਹੋ ਗਿਆ
ਇਹਨੂੰ ਡਾਈ ਕੀਤੀ।
ਜਮਾ ਉੱਪਰ ਹਾਂ।
ਬੰਦਾ, ਲੇਟ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਟਾਈਮ ਤੇ ਆਇਆ ਕਰ ਮੁੰਡੇ ਦਾ ਆ, ਮੇਰੇ ਨਾਲ ਤੂੰ ਲੇਟ ਆਇਆ ਪਤੰਦਰਾ।
ਨਾ ਮੈਂ ਤਾਂ ਖਾਂਦਾ ਨਹੀਂ।
ਹਾਂਜੀ, ਬਰਗਰ ਹੁਣ ਆਏ ਨੇ, ਮੁੰਡੇ ਥੱਕ ਗਏ ਵੇਟ 'ਚ। ਮੂੰਹ ਦੇਖੋ ਕਿਵੇਂ ਹੋ ਰਿਹਾ।
ਵੇਟ ਬਈ ਹੋਰ ਯਾਰ, ਆਹ ਦੇਖੋ ਮੂੰਹ ਦੇਖੋ ਇਧਰ।
ਇੱਧਰ ਦੇਖੋ ਗਾਇਸ, ਬੰਦਾ ਲੇਟ ਹੋ ਗਿਆ ਸੀ ਆਪਣਾ।
ਪੰਜ ਛੇ ਘੰਟਿਆਂ ਚ ਲਿਆਇਆ। ਪੰਜ ਛੇ ਘੰਟਿਆਂ ਚ ਲਿਆਇਆ।
ਆਹ ਠੰਡਾ ਵਰਤਾ ਰਿਹਾ ਮੁੰਡਾ।
ਲੈ ਵੀ ਚੱਕ ਮੀਆਂ।
ਇਹਦਾ ਨਵਾਂ
ਚੱਕੋ ਬਈ।
ਸਨੈਪ ਤਾਂ ਵਧੀਆ।
ਚੂੜਾ ਵਾਲਾ ਲੈ
ਪਾਰਟੀ ਸਮਾਪਤ ਹੋ ਗਈ, ਹੁਣ ਚੱਲਿਆ ਘਰਾਂ ਨੂੰ। ਹਨੇਰਾ ਵੀ ਹੋ ਗਿਆ ਬਾਹਰੇ।
ਸਮਾਨ ਬਾਕੀ ਬਚਿਆ ਹੋਇਆ ਇੱਧਰ ਲੱਦ ਲਿਆ ਬਈ।
ਹਾਂ, ਜਿਹੜਾ ਬਚ ਗਿਆ ਜਾਂ ਕਿੱਟ ਜੀ ਭਰ ਲਈ।
ਹਾਂ।
ਚੱਲਿਆ ਹੁਣ ਘਰੇ ਬਿਲ ਬੁੱਲ ਕਰਕੇ। ਸੋ ਧੰਨਵਾਦ ਜਿਨ੍ਹਾਂ ਨੇ ਆਪਣਾ ਬਲੌਗ ਦੇਖਿਆ ਪੂਰਾ। ਤੇ ਬਾਕੀ ਹਨੇਰਾ ਹੋ ਗਿਆ, ਸੈਲੀਬ੍ਰੇਟ ਕਰ ਲਿਆ ਬਰਥਡੇ, ਕਣੀਆਂ ਨੇ ਘੇਰ ਲਿਆ, ਗੜੇ ਪੈ ਕੇ ਹਟ ਗਏ। ਵਿਸ਼ ਕਰ ਦੋ ਇਹਨੂੰ ਸਾਰੇ ਬਾਈ ਨੂੰ, ਠੀਕ ਆ? ਜਨਮ ਦਿਨ ਇਹਦਾ। ਅਗਲੇ ਸਾਲ ਫੇਰ ਇਹਦੇ ਜਨਮ ਦਿਨ ਦਾ ਬਲੌਗ ਲੈ ਕੇ ਆਵਾਂਗੇ, ਹੋਰ ਵੀ ਯਾਰਾਂ ਮਿੱਤਰਾਂ ਦੇ ਅਹ ਬਰਥਡਿਆਂ ਦਾ ਬ- ਲੈ ਕੇ ਆਵਾਂਗੇ।
ਹੱਕ ਓਏ ਤੂੰ ਬਿੱਲੂ ਮੋਟਰ ਵਾਲਾ ਹੱਕ।
ਆਪਣਾ ਦਿਖਾ ਦਾਂਗੇ
ਕਿਹੜਾ?
ਰੇਟ ਦੀਆਂ ਟੀਮਾਂ ਦਾ ਆਪਣੇ ਵਾਲੇ ਚ ਦਿਖਾ ਦਾਂਗੇ।
ਠੀਕ ਆ ਜੀ, ਗਿਣਵੇਂ ਜਿਹੇ ਛੇ ਕੀ ਬੰਦੇ ਸੀ।
ਮੰਨਦਾ ਤਾਂ ਬਾਹਲੀ ਤੇਜ਼ ਆ ਬੱਕੀ ਆ ਜਾ।